ਹਨੂਮਾਨ ਜੀ ਦੇ ਪੈਰਾਂ ਦੇ ਨਿਸ਼ਾਨ ਪਹਾੜੀ ਉੱਤੇ ਅੱਜ ਵੀ ਮੌਜੂਦ। ਸੰਜੀਵਨੀ ਬੁੱਟੀ ਲੈਣ ਸਮੇਂ ਇੱਥੇ ਕੀਤਾ ਵਿਸ਼ਰਾਮ। ਇੱਥੇ ਪਹੁੰਚ ਕੋਈ ਖਾਲੀ ਨਹੀਂ ਮੁੜਦਾ। ਵਾਹ ਬਈ ਵਾਹ, ਦੇਖ ਲਓ ਤੁਸੀਂ ਕਿੰਨਾ ਖੁੱਲਾ ਡੁੱਲਾ ਮਾਹੌਲ ਆ ਗਿਆ। ਤੇ ਬਿਲਕੁਲ ਸਾਹਮਣੇ ਹਨੂਮਾਨ ਜੀ ਦੀ ਮੂਰਤੀ, ਜਿਹਦੀ ਉਚਾਈ ਇੱਕ ਸੌ ਅੱਠ ਫੁੱਟ ਆ। ਇਹ ਮੂਰਤੀ ਪੂਰੇ ਸ਼ਿਮਲੇ ਸ਼ਹਿਰ ਤੋਂ ਨਜ਼ਰ ਆਉਂਦੀ ਆ। ਬਹੁਤ ਜ਼ਿਆਦਾ ਪ੍ਰੀਤ ਦੇ ਨਾਲ ਇੰਨੀ ਜ਼ਿਆਦਾ ਉਚਾਈ ਤੇ ਮੰਦਿਰ ਬਣਾਇਆ ਗਿਆ ਆ।
नहीं नहीं, जो टीका लगा रहे हैं ना।
ਫੁੱਲ ਕੰਪਲੀਟ ਵੀਡੀਓ ਦੇਖਣ ਵਾਸਤੇ ਥੱਲੇ ਲਿੰਕ ਆ, ਕਲਿੱਕ ਕਰੋਗੇ P B seven RIDER ਉੱਤੇ ਫੁੱਲ ਵੀਡੀਓ ਨਿਕਲ ਜਾਏਗੀ। ਧੰਨਵਾਦ।